ਚੱਲ ਪੁੱਤ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਮਲੇਰਕੋਟਲੇ ਜ਼ਿਲ੍ਹੇ ਦਾ ਪਿੰਡ ਆ ਅਜਿੱਤਵਾਲ ਕਲਾਂ, ਤੇ ਇਸ ਪਿੰਡ ਨੂੰ ਜ਼ਿਲ੍ਹਾ ਵੀ ਮਲੇਰਕੋਟਲਾ, ਤਹਿਸੀਲ ਵੀ ਮਲੇਰਕੋਟਲਾ ਪੈ ਜਾਂਦੀ ਆ। ਤੇ ਨੇੜੇ ਜਿਹੜਾ ਮਿੱਤਰੋ ਰਾਏਕੋਟ ਆ ਇੱਥੋਂ, ਉਹ ਹੈਗਾ ਵਾ 17-18 ਕਿਲੋਮੀਟਰ ਦੀ ਦੂਰੀ ਤੇ, ਤੇ ਮਲੇਰਕੋਟਲਾ 10-12 ਕਿਲੋਮੀਟਰ ਦੀ ਦੂਰੀ ਤੇ ਪੈਂਦਾ ਵਾ।
ਮਲੇਰਕੋਟਲਾ 10-12 ਕਿਲੋਮੀਟਰ
ਤੇ ਜੇ ਆਪਾਂ ਲੋਟਬੱਦੀ ਪਿੰਡ ਆ ਜਿਹੜਾ ਇੱਕ ਵੱਡਾ ਪਿੰਡ ਆ ਲੁਧਿਆਣੇ ਜ਼ਿਲ੍ਹੇ ਦਾ, ਉਹ ਪਿੰਡ ਵੀ ਇੱਥੋਂ ਮੰਨ ਲਾ ਵੀ ਮੈਨੂੰ ਮੇਰਾ 12 ਕੁ ਕਿਲੋਮੀਟਰ ਹੀ ਹੋਊਗਾ ਨਾ, 12-13 ਕਿਲੋਮੀਟਰ ਦੀ ਦੂਰੀ ਤੇ ਉਹ ਪਿੰਡ ਪੈ ਜਾਂਦਾ।
ਕੁੱਪ ਦੇ ਕੋਲ। ਹਾਂ, 12-13 ਕਿਲੋਮੀਟਰ ਹੈ।
ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਦੁੱਧ ਦਾ ਕੰਮ ਆ, ਕਾਫੀ ਗਿਣਤੀ ਦੇ ਵਿੱਚ ਇਸ ਘਰ ਦੇ ਵਿੱਚ ਪਸ਼ੂ ਰੱਖੇ ਹੋਏ ਆ, ਮੱਝਾਂ ਗਾਵਾਂ, ਔਰ ਉਹਨਾਂ ਜਾਨਵਰਾਂ ਦੇ ਵਿੱਚੋਂ ਤਿੰਨ ਜਾਨਵਰ ਬਾਈ ਹੁਣਾਂ ਨੇ ਵੇਚਣੇ ਲਾਏ ਆ। ਤਿੰਨਾਂ ਜਾਨਵਰਾਂ ਦੀ ਆਪਾਂ ਪ੍ਰੋਪਰ ਡਿਟੇਲ ਲਵਾਂਗੇ, ਪ੍ਰੋਪਰ ਗੱਲਬਾਤ ਕਰਾਂਗੇ। ਆਓ ਮਿਲਦੇ ਆ, ਸ਼ੁਰੂਆਤ ਜਰਸੀ ਤੋਂ ਕਰਦੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਠੀਕ ਠਾਕ ਵੀਰ ਜੀ, ਤੁਸੀਂ ਦੱਸੋ?
ਸਿਹਤਾਂ, ਘਰ ਪਰਿਵਾਰ?
ਐਨ ਠੀਕ ਠਾਕ ਵੀਰ ਜੀ, ਤੁਸੀਂ ਦੱਸੋ?
ਚਲੋ ਸ਼ੁਕਰ ਆ ਬਾਈ, ਸ਼ੁਕਰ ਆ। ਵੱਡੇ ਬਾਈ ਪਹਿਲਾਂ ਸੁਣਾਓ, ਘਰ ਬਾਰ ਪਰਿਵਾਰ ਠੀਕ ਹੈ ਨਾ ਸਾਰਾ?
ਸਭ ਠੀਕ ਠਾਕ ਵੀਰ ਜੀ।
ਠੀਕ ਹੈ ਜੀ। ਬਾਈ ਜਿਹੜੀ ਗਾਂ ਆਪਣੀ ਜਰਸੀ ਆ, ਇਹ ਕਿੰਨਵਾਂ ਸੂਆ ਬਾਈ?
ਹਾਂਜੀ, ਇਹ ਦੂਜੇ ਸੂਏ ਵੀਰ ਜੀ।
ਦੂਜੇ ਸੂਏ ਆ।
ਹਾਂਜੀ,
ਠੀਕ ਹੈ। ਕਿੰਨੇ ਦਿਨ ਹੋ ਗਏ ਹੋਣਗੇ ਬਾਈ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ 10-12 ਦਿਨ ਹੋ ਗਏ ਵੀਰੇ।
10-12 ਦਿਨ ਹੋ ਗਏ ਸੂਈ ਨੂੰ।
ਹਾਂਜੀ
ਠੀਕ ਆ ਜੀ। ਤੇ ਦੁੱਧ ਦੱਧ ਕਿੰਨਾ ਥੱਲੇ ਹੁਣ ਬਾਈ?
ਹੈਗਾ ਵੀਰੇ 23-24 ਲੀਟਰ ਹੈਗਾ ਇਸ ਟਾਈਮ।
23-24 ਲੈ ਜੋ ਮੋੜ ਦੋ ਬਾਈ। 23-24 ਕਿਲੋ ਐਨ ਤਿਆਰ ਆ ਹੈ।
ਹਾਂਜੀ ਹਾਂਜੀ,
ਠੀਕ ਆ ਬਾਈ, ਠੀਕ ਆ। ਤੇ ਥੋੜੀ ਲਿੱਸੀ ਫੇ ਖਾਰ ਮੰਨਦੀ ਹੋਊਗੀ ਦੁੱਧ ਦੀ।
ਖਾਰ ਦੇ ਪਿਛਲੇ ਥੋੜੀ ਛੱਡੀ ਮੌਕੇ ਤੇ ਜਾ ਕੇ ਹੀ ਆ ਲੇਟ ਹੋਈ ਹੈਗੀ।
ਅੱਛਾ, ਡਰਾਈ ਲੇਟ ਹੋਈ ਹੈ। ਠੀਕ ਆ। ਤੇ ਇਹ ਸੂਆ ਤੀਜਾ ਸੂਈ ਹੈ ਹੁਣ ਬਾਈ ਕਿ ਦੂਜਾ?
ਨਾ, ਦੂਜਾ ਸੂਆ ਵੀਰੇ, ਦੂਆ ਸੂਆ।
ਦੂਜਾ ਸੂਆ ਸੂਈ ਹੈ। ਠੀਕ ਆ, ਠੀਕ ਆ।
ਪਿਛਲੇ ਸੂਏ 28 ਲੀਟਰ ਦੁੱਧ ਪਲੂਣ ਥੱਲੇ।
ਇਹਦਾ ਬੱਚਾ ਫਿਰ ਮਗਰ ਬੱਚਾ ਕਿ ਬੱਚੀ ਬਾਈ?
ਹਾਂ, ਬੱਸੀ ਬੱਸੀ
ਅੱਛਾ, ਆਹ ਬੱਚੀ ਵੀ ਪੁੱਤ ਦੇ ਵਿਖਾ ਦੇ, ਆ ਬੱਚੀ ਬੈਠੀ ਮਗਰ ਇਹਦੇ ਮਿੱਤਰੋ ਦੇਖ ਸਕਦੇ ਆ। ਤੇ ਇਹਨੂੰ ਅੱਜ ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਹੋ ਗਏ 12-13 ਦਿਨ ਹੋ ਗਏ।
12-13 ਦਿਨ ਹੋ ਗਏ। ਵੀ ਮੰਨ ਲਓ ਕੁੱਲ ਮਿਲਾ ਕੇ ਕਹੀਏ ਚੱਲ 24-25 ਕਿਲੋ ਦੁੱਧ ਦੇਈ ਜਾਊਗੀ, ਹਨਾ?
ਨਾ ਇਹਨਾਂ 27-28 ਤੇ ਜਾਊ, ਆਰਾਮ ਨਾਲ, ਆਰਾਮ ਨਾਲ ਜਾਊ।
27। ਠੀਕ।
ਚੋਇਆ ਨਾ ਕਿ ਆਪਾਂ
ਤੇ ਇਹ ਠੀਕ ਆ ਬਾਈ, ਸੀਮਨ ਕਿਹੜੇ ਦੀ ਆ ਬਾਈ?
ਵੀ ਸੀਮਨ ਦਾ ਨਹੀਂ ਪਤਾ, ਮੈਂ ਐਵੇਂ ਤੁਹਾਨੂੰ ਝੂਠ ਮਾਰਾਂ, ਕੀ ਫਾਇਦਾ ਗਾ।
ਓਕੇ, ਠੀਕ ਹੈ, ਠੀਕ ਹੈ, ਠੀਕ ਆ।
ਹਾਂਜੀ,
ਤੇ ਕੀ ਰੇਟ ਰੱਖਾਂਗੇ ਬਾਈ ਆਪਾਂ ਇਹਦਾ?
ਇਹਦਾ ਮੁੱਲ ਫੋਨ ਤੇ ਕਰ ਲਾਂਗੇ ਵੀਰੇ।
ਓਕੇ, ਠੀਕ ਆ ਜੀ। ਲੈ ਮਿੱਤਰੋ, ਇਹ ਹੋ ਗਈ ਪਹਿਲੇ ਨੰਬਰ ਤੇ ਵੈ ਗਾਂ ਜਿਹੜੀ ਚੰਗੀ ਕੁਆਲਿਟੀ ਦੇ ਵਿੱਚ ਆ, ਮਗਰ ਚੰਗੀ ਵੱਛੀ ਆ, ਦੁੱਧ ਦੇ ਥੱਲੇ 22-23 ਕਿਲੋ 12 ਦਿਨਾਂ ਦੀ ਸੂਈ ਥੱਲੇ ਹੁਣ ਹਾਜ਼ਰ ਆ। 28 ਕਿਲੋ ਪਿਛਲੇ ਸੂਏ ਚੋਇਆ ਹੋਇਆ ਤੇ ਐਤਕੀ ਵੀ ਇੰਨਾ ਦੁੱਧ ਦੇਣਾ ਬਣਦਾ ਕਿਉਂਕਿ ਗਾਂ ਚੰਗੀ ਆ, ਟਿਕਾਣਾ ਚੰਗਾ। ਬਈ 2 ਨੰਬਰ ਤੇ ਜਿਹੜੀ ਗਾਂ ਵਾ ਜੀ?
ਉਹ ਦੂਜੇ ਸੂਏ ਆ ਵੀਰੇ, ਉਹਨੂੰ ਵੀ 10-12 ਦਿਨ ਹੋ ਗਏ ਸੂਈ ਨੂੰ, ਤੇ ਉਹਦੇ ਥੱਲੇ ਹੈਗਾ ਦੁੱਧ 20-21 ਕਿਲੋ।
ਠੀਕ ਆ ਜੀ। ਹਾਂਜੀ, 20-21 ਕਿਲੋ ਦੁੱਧ ਤਿਆਰ ਆ ਹੈ।
ਤਿਆਰ ਆ, ਤਿਆਰ ਆ।
ਠੀਕ ਆ।
ਹਾਂ,
ਤੇ ਇਹ ਬਾਈ ਇਹਦਾ ਬੱਚਾ ਫਿਰ ਬਾਈ?
ਇਹਦੀ ਹੈਗੀ ਆ ਵੀਰੇ ਬੱਸਾ ਬੈਠਾ ਤੂੰ।
ਅੱਛਾ, ਆ ਬੱਚਾ ਡੱਬਾ ਹੈ। ਠੀਕ ਆ ਬਾਈ, ਠੀਕ ਆ।
ਹਾਂਜੀ ਹਾਂਜੀ,
ਤੇ ਚਵਾਈ ਚਵਾਈ ਕਿਵੇਂ ਆ ਜੀ?
ਚਵਾਈ ਐਨ ਪੋਲੀ ਵੀਰੇ, ਪੂਰੀ ਐਨ।
ਠੀਕ ਠੀਕ। ਇਹ ਸੂਆ ਕਿੰਨਵਾਂ ਸੂਈ ਹੈ ਬਾਈ?
ਦੂਜੇ ਸੂਏ ਵੀਰੇ, ਦੂਜੇ।
ਦੂਜੇ ਸੂਏ ਵੀ ਹੈ।
ਹਾਂਜੀ ਹਾਂਜੀ,
ਠੀਕ ਆ।
ਤੇ ਮੰਨ ਲਾ ਫਿਰ ਹੁਣ ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ ਦੱਸਿਆ ਸੀ?
ਇਹਨੂੰ 12-13 ਦਿਨ ਹੀ ਹੋ ਗਏ ਵੀਰੇ।
ਇਹਨੂੰ ਵੀ 12-13 ਦਿਨ ਹੀ ਹੈ।
ਹਾਂਜੀ।
ਵੀ ਫਿਰ ਇਹ ਵੀ ਵਾਧੂਗੀ, ਪਿਛਲੇ ਸੂਏ ਕਿੰਨਾ ਕੁ ਚੋਇਆ ਸੀ?
24-25, 24-25 ਆਰਾਮ ਨਾਲ ਕਰ ਜਾਣਾ ਵੀਰੇ ਇਹਨੇ।
24-25 ਨੂੰ ਆਰਾਮ ਨਾਲ ਦੁੱਧ ਕਰ ਜਾਣਾ। ਠੀਕ ਆਹ ਬੱਚਾ ਆ ਜਾਂਦਾ ਹਨਾ ਜੀ।
ਹਾਂ ਹਾਂਜੀ।
ਠੀਕ ਆ, ਠੀਕ ਆ। ਤੇ ਉਂਝ ਸੀਲ ਆ ਚੋਣ ਚਾਣ?
ਐਨ ਸੀਲ, ਕੋਈ ਬੈਠੀ ਰਹੇ, ਬੁੜੀ ਬੈਠੀ ਰਹੇ, ਕੋਈ ਬੈਠੇ, ਜਵਾਕ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਜਮਾ ਓਕੇ ਆ ਵੀਰੇ, ਕੋਈ ਸਰਲਾ ਨਹੀਂ ਫਰਲਾ ਨਹੀਂ, ਕੁਛ ਨਹੀਂ।
ਓਕੇ ਓਕੇ ਆ ਜਮਾ। ਠੀਕ ਆ ਜੀ, ਠੀਕ ਆ ਜੀ, ਠੀਕ ਆ। ਜਿਹੜੀ 3 ਨੰਬਰ ਤੇ ਗਾਂ ਵਾ ਬਾਈ ਉਹਦੇ ਬਾਅਦ?
ਉਹ ਵੀ ਦੂਜੇ ਸੂਏ ਆ ਵੀਰੇ, 23-24 ਲੀਟਰ ਉਹਦੇ ਥੱਲੇ ਆ।
ਠੀਕ ਆ ਜੀ, ਉਹਦੇ ਫਿਰ ਵੀ 23-24 ਲੀਟਰ ਤਿਆਰ ਆ।
ਹਾਂ, 23-24 ਲੀਟਰ ਤਿਆਰ ਆ ਵੀਰੇ।
ਉਹਨੂੰ ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ?
ਇਕੱਠੀਆਂ ਹੀ ਸੂਈਆਂ ਨੇ ਵੀਰੇ ਤਿੰਨੇ ਹੀ, ਇੱਕ ਇੱਕ ਦਿਨ ਦਾ ਹੀ ਫਰਕ ਆ, ਇਕੱਠੀਆਂ ਹੀ ਸੂਈਆਂ ਨੇ।
ਅੱਛਾ, ਤਿੰਨੇ ਇਕੱਠੀਆਂ ਸੂਈਆਂ। ਠੀਕ ਆ, ਠੀਕ ਆ।
ਹਾਂਜੀ।
ਤੇ ਇਹ ਫਿਰ ਬਾਈ ਹੁਣ ਮੰਨ ਲਾ ਚਵਾਈ ਚੂਈ ਨਹੀਂ, ਇਹ ਵੀ ਠੰਡੀ ਆ?
ਐਨ ਪੂਰੀ ਠੰਡੀ ਸੀਲ ਆ ਜਮਾ।
ਠੀਕ ਆ।
ਹਾਂ।
ਤੇ ਇਹ ਬਾਈ ਫਿਰ ਮੰਨ ਲਾ ਜਿਵੇਂ ਹੁਣ ਇਹ ਪੀਕ ਲੈਵਲ ਦਾ ਦੁੱਧ ਕਿੰਨਾ ਕੁ ਚੋਂਦੇ ਰਹੇ ਆਪਾਂ?
ਇਹਦੇ ਵੀਰੇ ਜਾਂ ਪਿੱਛੇ ਆਪਾਂ ਲੈ ਕੇ ਜਾਂਦੀ ਵੀ ਉਸ ਵੇਲੇ ਉਹਨੇ ਦੱਸਿਆ 30-32 ਲੀਟਰ ਆਪਣੇ ਕੋਲੇ ਕੱਢੀ ਗਈ ਆ, 29 ਕੁ ਲੀਟਰ ਤਾਂ ਕੱਢੀ ਗਈ ਹੈ, ਕੱਢੀ ਗਈ ਆ।
29 ਲੀਟਰ ਕੱਢੀ ਗਈ। ਠੀਕ ਆ, ਠੀਕ ਆ।
ਹਾਂਜੀ।
ਤੇ ਚਵਾਈ ਚੂਈ ਲੇਵਾ ਨੂੰ ਵੱਜਦਾ ਵੀ ਚੰਗਾ ਮੋੜ ਦਵੇ।
ਐਨ ਪੋਲੀ ਵੀਰੇ, ਪੋਲੀ ਪੋਲੀ ਐਨ ਜਮਾ।
ਹਾਂ, ਥੱਲੋਂ ਥੱਲੋਂ। ਹਾਂ, ਕੁਆਲਿਟੀ ਗਾਂ ਦੇ ਚੰਗੀ ਆ ਹਨਾ।
ਹਾਂਜੀ ਹਾਂਜੀ।
ਤੇ ਇਹਦੇ ਕੋਈ ਸੀਮਨਾ ਦਾ ਤਾਂ ਨਹੀਂ ਪਤਾ ਹੋਣਾ ਆਪਣਾ।
ਨਹੀਂ ਨਹੀਂ, ਸੀਮਨ ਦਾ ਨਹੀਂ ਪਤਾ ਵੀਰੇ।
ਠੀਕ ਆ, ਠੀਕ ਆ। ਤੇ ਬਾਈ ਫਿਰ ਇਹਦਾ ਵੀ ਰੇਟ ਫੋਨ ਤੇ?
ਨਹੀਂ, ਇਹਦਾ ਲਵਾਂਗੇ ਵੀਰੇ 95,000, 95 ਹੀ ਉਹਦਾ, 95 ਹੀ ਇਹਦਾ, ਲੈਣ ਦੇਣ ਵਾਲਾ।
95, ਇਹ ਉਹ ਦੋਵਾਂ ਦਾ 95 95,000 ਰੁਪਇਆ ਲੈਣ ਦੇਣ ਵਾਲਾ।
ਹਾਂ, ਲੈਣ ਦੇਣ ਵਾਲਾ ਵੀਰੇ,
ਠੀਕ ਆ ਬਾਈ, ਠੀਕ ਆ। ਵੀ ਜਿਹੜੀ ਜਰਸੀ ਦਾ ਕੱਲੀ ਦਾ ਰੇਟ ਫੋਨ ਤੇ ਰੱਖਣਾ।
ਉਹਦਾ ਫੋਨ ਤੇ ਰੱਖਣਾ।
ਤੇ ਇਹਦਾ ਬੱਚਾ ਫਿਰ ਬਾਈ ਉਹ ਇਹ ਕਿਹੜਾ?
ਇਹਦਾ ਬੱਚਾ ਵੀ ਉਹਦਾ ਵੀ ਬੈਠਾ ਵੀਰੇ ਇੱਥੇ।
ਕਾਲਾ ਬੱਚਾ, ਕਾਲਾ ਬੱਚਾ ਹੁੰਦਾ ਮਿੱਤਰੋ।
ਹਾਂ, ਕਾਲਾ ਬੱਸਾ ਵੀਰੇ, ਕਾਲਾ ਕਾਲਾ ਬੱਸਾ ਦਾ।
ਠੀਕ ਆ ਬਾਈ, ਓਕੇ, ਠੀਕ ਆ। ਇਹ ਸੀਗੇ ਬਾਈ ਦੇ ਤਿੰਨ ਜਾਨਵਰ ਵਿਕਾਊ ਜਿਹੜੇ ਹਨਾ। ਤੇ ਬਾਈ ਫਿਰ ਦੂਜੀਆਂ ਗਾਵਾਂ ਉਧਰ ਪਾਤਾ ਪਰਾਂ ਸ਼ੈੱਡ।
ਹਾਂਜੀ ਵੀਰੇ।
ਠੀਕ ਹੈ।
ਹਾਂਜੀ ਹਾਂਜੀ, ਉੱਧਰ ਪਾਤਾ ਪਰ ਹੈਗੇ ਨੇ ਆਪਣੇ ਕੋਲੇ 20-22 ਨਗ ਹੈਗੇ ਨੇ ਉੱਧਰ ਵੀਰੇ।
ਕਿੰਨੇ ਨਾਗ ਕਰਤੇ ਹੁਣ ਬਾਈ ਉਧਰ? ਠੀਕ ਹੈ। ਮੰਨ ਲਾ ਹੁਣ ਮਗਰ ਵੱਛੀਆਂ ਵੁੱਛੀਆਂ ਫਿਰ ਚੰਗੀਆਂ ਤਿਆਰ।
ਹਾਂਜੀ ਹਾਂਜੀ ਹਾਂਜੀ।
ਤੇ ਮਈਆਂ ਵਾਲੇ ਪੱਖ ਤੋਂ ਫਿਰ ਝੋਟੀ ਹੁਣ ਮੈਂ ਘਟਾਤੀ ਤੁਸੀਂ ਹਨਾ?
ਮੈਂ ਘਟਾਤੀ ਵੀਰੇ, ਫਿਰ ਹੱਥੀਂ ਚਵਾਈ ਕਰਨੀ ਪੈਂਦੀ ਥੋੜ੍ਹੀ ਜਿਹੀ ਔਖੀ ਆ, ਇਹ ਮਸ਼ੀਨਾਂ ਚੋਈਆਂ ਜਾਂਦੀਆਂ ਨੇ ਨਾ।
ਉਹ ਮਸ਼ੀਨਾਂ ਚੋਈਆਂ ਜਾਂਦੀਆਂ, ਲੇਬਰ ਦੀ ਕਮੀ ਆ ਜਾਂਦੀ।
ਹਾਂ, ਲੇਬਰ ਕਰਕੇ ਤਾਂ ਵੇਚ ਰਹੇ ਹਾਂ ਆਪਾਂ। ਹੁਣ ਬੰਦਾ ਇਸ ਟਾਈਮ ਕੋਈ ਨਹੀਂ ਹੈਗਾ, ਉਹ ਕੰਮ ਦਾ ਟਾਈਮ ਆ, ਉਹਦੇ ਕਰਕੇ ਆਪਾਂ ਵੇਚ ਰਹੇ ਹਾਂ ਇਹ।
ਹੂੰ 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 ਇਹ ਗੱਲ ਇੱਕ ਨਾ ਹੈਗੀ, ਜਿਹੜਾ ਫਾਰਮਰ ਕਿੱਤਾ ਕਿਤੇ ਨਾ ਕਿਤੇ ਲੇਬਰ ਵੱਲੋਂ ਜਾਂਦਾ ਮੈਨੂੰ ਨਜ਼ਰ ਆ ਰਿਹਾ ਥੋੜਾ ਜਿਹਾ ਹਨਾ।
ਵੀਰੇ ਮੈਂ ਲੇਬਰ ਦਾ ਬਹੁਤ ਬੁਰਾ ਹਾਲ ਹੈ ਵੀਰੇ, ਲੇਬਰ ਤਾਂ ਮਿਲ ਨਹੀਂ ਰਹੀ।
ਹੂੰ ਹੂੰ ਲੈ ਬਾਈ ਆਪਦਾ ਨੰਬਰ ਨੋਟ ਕਰਾਈ ਕਰਾਂ
98554 56658, 98554 56658।
ਜੀ। ਠੀਕ ਹੈ, ਇੱਕ ਵਾਰੀ ਹੋਰ ਬੋਲ ਦਿਓ। ਠੀਕ ਹੈ, ਇਸ ਨੰਬਰ ਤੇ ਕਰਨੀ ਆ ਮਿੱਤਰੋ ਤੁਸੀਂ ਬਾਈ ਦੇ ਨਾਲ ਗੱਲ ਤੇ ਬਾਤ। ਪਿੰਡ ਅਜਿਤਵਾਲ ਕਲਾਂ ਦੇ ਵਿੱਚੋਂ ਵੀਡੀਓ ਦਿਖਾਈ ਆ ਔਰ ਇਹ ਪਿੰਡ ਮਲੇਰਕੋਟਲੇ ਜ਼ਿਲ੍ਹੇ ਦਾ ਪਿੰਡ ਆ। ਮਲੇਰਕੋਟਲਾ ਜ਼ਿਲ੍ਹਾ ਲੱਗਦਾ, ਮਲੇਰਕੋਟਲਾ ਤਹਿਸੀਲ ਲੱਗਦੀ ਆ ਤੇ ਕੁੱਪ ਦੇ ਕੋਲੇ ਬਿਲਕੁਲ ਬਾਈਆਂ ਦਾ ਪਿੰਡ ਆ।
ਕੁੱਪ ਦੇ ਕੋਲੇ।
ਗੱਲਬਾਤ ਲਈ ਬਾਈ ਦਾ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ। ਅਗਲੀ ਕਾਰਵਾਈ ਤੁਸੀਂ ਕਰ ਲਿਓ, ਮੇਰਾ ਜਿੰਨਾ ਫਰਜ਼ ਸੀ ਨਿਭਾ ਚੱਲਿਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਕੈਮਰਾਮੈਨ ਗੁਰਦੀਪ ਗਿੱਲ ਦੇ ਨਾਲ ਇਜਾਜ਼ਤ ਵੱਲੋਂ ਬਾਅਦ ਧੰਨਵਾਦ।